ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਆਪਣੀ ਇੱਥੇ ਆ ਕੇ ਚੋ ਚਵਾ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਬਸ ਵਧੀਆ ਵਧੀਆ। ਨਾ ਲੋਹੜੀ ਦੀਆਂ ਤੇ ਮਾਘੀ ਦੀਆਂ ਵੱਧ ਜ਼ਿਆਦਾ ਜ਼ਿਆਦਾ ਵਧਾਈ ਹੋਏ ਸਾਰੇ ਵੀਰਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ?
ਵਧਾਈ ਸੁੱਕੀ ਸੁੱਕੀ ਦੇ ਦੇਣੀ ਕਿ ਕੋਈ ਕਿ ਰੇਟ ਵੀ ਕੋਈ ਕਰਨੀ ਘੱਟ ਵੱਧ?
ਨਹੀਂ ਕਰ ਦਾਂਗੇ, ਗਿੱਲੀ ਕਰਾਂਗੇ ਜੀ। ਨਹੀਂ ਕਰਤੇ ਲੋਹੜੀ ਵਾਲੇ ਆਫਰ ਹੀ ਲੱਗੇ ਨੇ ਆ, ਤੁਹਾਨੂੰ ਪਤਾ ਅੱਗੇ ਤੇ ਊਂ ਤਾਂ ਲੱਗਦੇ, ਅੱਜ ਫੇਰ ਹੋਰ ਲਾ ਦੇਣੇ।
ਅੱਛਾ। ਅੱਛਾ,
ਅੱਜ ਲੱਗਿਆ ਵਾਲਾ ਕੰਮ ਹੀ ਚੱਲੂਗਾ ਅੱਜ।
ਠੀਕ ਆ।
ਹਾਂ, ਗਾੜੀ ਤੁਹਾਡਾ ਵੀਰਾਂ ਦਾ ਸਹਿਯੋਗ ਹੋਣਾ ਚਾਹੀਦਾ, ਲੱਗਿਆ ਵਾਲਾ ਕੰਮ ਹੀ ਕਰ ਦਾਂਗੇ ਅੱਜ।
ਪਿਛਲਾ ਵੇਚ ਗਿਆ ਮਾਲ ਸਾਰਾ? ਤੇ ਪਹਿਲਾਂ ਵੇਚ ਗਿਆ ਮਾਲ ਉਹਦੇ ਨਾਲ?
ਵੇਖ ਗਿਆ ਵੀਰ ਜੀ, ਵੇਖ ਗਿਆ, ਸਾਰਾ ਵੇਖ ਗਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਥ, ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ।
ਭਾਈ ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ, ਉਹਦੇ ਉੱਤੇ ਪਿੰਡ ਧੀਰਿਆ, ਧੀਰਾਂ ਦੀ ਬਿਲਕੁਲ ਬੈਕ ਸਾਈਡ ਆ।
ਹਾਂਜੀ। ਹਾਂਜੀ।
ਧੀਰੀ ਆਣ ਕੇ ਕਿਹਨੂੰ ਪੁੱਛ ਲੈ, ਪੱਤੀ ਮਿਰਚ ਵਾਲੀ ਜਾਣਾ, ਸੰਤਾਂ ਦੇ ਗੁਰਦੁਆਰੇ ਬੈਕ ਸਾਈਡ ਸਾਡਾ ਘਰ ਹੈ ਗੁਰਦੁਆਰੇ ਲਾਗੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਨੰਬਰ ਮੇਰਾ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ, ਇਹੀ ਨੰਬਰ ਤੇ ਸਭ ਕੁਝ ਚੱਲਦਾ ਮੇਰਾ। ਤੇ ਅੱਜ ਹਰਪ੍ਰੀਤ ਭਾਈ ਛੋਟੇ ਛੋਟੇ ਰੇਟ ਪਾਉਣੇ ਆ।
ਠੀਕ ਹੈ ਜੀ। ਠੀਕ ਆ।
ਇੱਕ ਤੇ ਤਾਜ਼ੀ ਸੂਈ ਪਾਉਣੀ ਹੈ ਕਾਈ, ਕੋਈ ਹਫ਼ਤੇ ਕੁ ਦੀ ਸੂਈ, ਤੇ ਬਾਕੀ ਬਿਨਾਂ ਬੱਚੇ ਤੋਂ ਪਾਉਣੀ ਆ।
ਹਾਂਜੀ।
ਤੇ ਰੇਟ ਨਿੱਕੇ ਨਿੱਕੇ ਹੀ ਹੋਣਗੇ, ਦੇਣੀਆਂ ਚੀਜ਼ਾਂ ਕੁਆਲਿਟੀ ਆ ਤੇ ਰੇਟ ਛੋਟੇ ਛੋਟੇ।
ਠੀਕ। ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇੱਥੋਂ ਹੀ ਕਰ ਲੈਣੀ ਆਪਾਂ। ਇਹ ਆ ਵੀ ਇਹ ਜੇ ਸੱਜਣਾ ਹੋਣ, ਬੱਚੇ ਵਾਲੀਆਂ ਹੋਣ, ਫਿਰ ਫਿਰ ਚੰਗੇ ਰ- ਚੰਗੀ ਰਕਮ ਦੀਆਂ ਤੇ।
ਫੇਰ ਕਿਤੇ ਚੰਗੇ ਰਖਾਟ ਵਾਲੀਆਂ। ਹਾਂ, ਤੇ ਨਾਲੇ ਹੁਣ ਹਰਪ੍ਰੀਤ ਭਾਈ ਠੰਡ ਬੜੀ ਪੈਣ ਡਈ, ਡੰਗਰ ਸਾਰੇ ਘਟੇ ਆ, ਕਿਸੇ ਦਾ ਵੀ ਵੱਸ ਨਹੀਂ ਜੇ ਚੱਲਣ ਡਿਆ।
ਹਾਂਜੀ ਹਾਂਜੀ।
ਕੱਲ ਤੇ ਡੰਗਰ ਕੰਬਣ ਡੇ ਸੀ ਤੇ ਹਿਸਾਬ ਨਾਲ ਬਹੁਤ ਜ਼ਿਆਦਾ ਕੱਲ ਮੰਦਾ ਹਾਲ ਸੀ ਡੰਗਰਾਂ ਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਇਹ ਆ ਵੀ ਧੁੱਪਾਂ ਧੱਪਾਂ ਲੱਗੀਆਂ, ਦੁੱਧੋਂ ਵੀ ਵੱਧ ਜਾਣਗੀਆਂ।
ਹਾਂਜੀ, ਤੇ ਫੇਰ ਦੁੱਧੋਂ ਫੇਰ ਦੁੱਧੋਂ ਚੱਲਣਾ, ਹੁਣ ਤੇ ਦੁੱਧ ਬਿਲਕੁਲ ਜ਼ੀਰੋ ਹੋ ਗਿਆ ਡੰਗਰਾਂ ਦਾ। ਤੇ ਉਹਨੇ
ਤੇ ਬਾਕੀ ਇਹ ਆ ਵੀ ਗਾਂ ਵੀ ਜੇ ਤਿਆਰ ਕਰਨੀਆਂ ਹੋਣ ਤੇ ਚੰਗੀ ਰਕਮ ਨਾਲ ਜੁੜ ਦੂਗੀ।
ਤੇ ਗਾਂ ਵੀ ਤਿਆਰ ਚੰਗੀਆਂ ਰੇਟ ਵਾਲੀਆਂ ਘਰ ਰਕਮ ਦੀਆਂ ਹੈਗੀਆਂ। ਹਾਂਜੀ, ਅੱਜ ਭਾਈ ਨੌ ਕਿਲੋ ਦੁੱਧ, ਸੂਆ ਦੂਜਾ, ਠੀਕ ਹੈ।
ਤੇ ਆ ਇਹਦੇ ਕੋਲ ਦੁੱਧ ਕਿੰਨਾ ਜੇ? ਅੱਛਾ।
ਖੋਲ ਕੇ ਤੁਹਾਨੂੰ ਵਿਖਾ ਦੇਣੇ, ਯਾਦ ਪੀੜ ਵੇਖੋ ਵੱਛੀ ਦੀ, ਫਿਰ ਸੀਲ ਆਹ ਵੇਖਿਓ, ਕੋਈ ਵਾਰ ਨਿਆਣਾ ਨਹੀਂ ਪਾਉਣਾ, ਕੁਝ ਨਹੀਂ।
ਤੋਰੋ ਹਾਂ। ਇਹਨੇ ਸੱਜਰ ਨੇ ਕਿੰਨਾ ਕੁ ਕੱਢਿਆ ਦੁੱਧ?
ਆ ਲਓ, ਆ ਲਓ, ਸਾਰੀਆਂ ਗਾਵਾਂ ਹੀ ਇਹੋ ਚੀਜ਼ ਆਉਣਗੀਆਂ ਮੇਰੀਆਂ।
ਠੀਕ ਹੈ ਜੀ।
ਵੇਖੋ ਦੇਖੋ
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਨੇ ਉਸ ਤਰ੍ਹਾਂ ਤਾਜੀ ਸੂਈ ਨੇ ਕਿੰਨਾ ਕੁ ਦੁੱਧ ਕੱਢਿਆ ਜੀ?
ਦੇਖੋ, ਤਾਈ ਉਹ ਤੇ ਵੀਹ ਬਾਈ ਕਿਲੋ ਆਂਦੇ ਸੀਗੇ, ਤੇ ਹੁਣ ਦੁੱਧ ਵੀ ਹਰਪ੍ਰੀਤ ਭਾਈ ਨੌ ਕਿਲੋ, ਮੈਂ ਆਖੀ ਜਾਵਾਂ ਵੱਧ ਆ ਘੱਟ ਆ, ਦੁੱਧ ਦੁੱਧ ਵਾਜੂਗੀ।
ਅੱਛਾ ਜੀ। ਤੋ ਤੋਰੋ ਹਾਂ। ਉਸ ਤਰ੍ਹਾਂ ਰਾਜੀ ਹੈ ਪੂਰੀ, ਨਿੱਗਰ ਆ ਪੂਰੀ।
ਚਮਕ ਚਮਕ ਚੰਗੀ ਆ, ਸਾਂਭੀ ਚੰਗੀ ਵੱਛੀ। ਹਾਂਜੀ ਹਾਂਜੀ,
ਇਹ ਆ ਵੀ ਹੁਣ ਜਦੋਂ ਧੁੱਪਾਂ ਧੁੱਪਾਂ ਇੱਕ ਵਾਰੀ ਲੱਗਣੀਆਂ ਸ਼ੁਰੂ ਹੋ ਗਈਆਂ, ਇੱਕ ਵਾਰੀ ਫੇਰ ਪਸ਼ੂਆਂ ਦੇ ਦੁੱਧ ਦਾ ਫਰਕ ਪੈਣਾ। ਲੈ ਜਾਓ।
ਆਹ ਦੇਖ ਸਕਦੇ ਰੰਗ ਰੂਪ ਦੀ ਜਿਹੜੀ ਚੰਗੀ ਆ।
ਤੇ ਸਾਂਭੀ ਚੰਗੀ ਆ ਵੀ ਭਾਈ, ਚਮਕ ਚੰਗੀ ਵਿੱਚ ਤੇ ਸੀਲੀ ਬੜੀ ਆ, ਮਾਲ ਸਾਰਾ ਹੀ ਸੀਨੇ ਦਾ ਸੀਲ ਹੁੰਦਾ।
ਹਾਂਜੀ, ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ?
ਹਾਂ, ਛੋਟਾ ਹਜ਼ਾਰ ਰੁਪਏ ਭਾਈ, ਨਾ ਬੱਤੀ ਨਾ ਤੀਹ, ਇੱਕੋ ਹੀ ਰੇਟ ਅਠਾਈ ਹਜ਼ਾਰ ਰੁਪਈਆ।
ਅੱਛਾ, ਅਠਾਈ ਹਜ਼ਾਰ।
ਹਾਂ,
ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਬਰੀਕੀਆਂ ਦਾ ਰੰਗ ਰੂਪ ਦਾ ਵੀ ਫਰ ਮੁੱਲ ਪੈਣਾ।
ਇਹਦੇ ਬਰੀਕੀਆਂ ਦਾ ਤੇ ਸੀਲੀ ਦਾ ਮੁੱਲ, ਰੰਗ ਰੂਪ ਦਾ ਮੁੱਲ ਪੈਣਾ, ਚਮਕ ਦਾ ਮੁੱਲ ਪੈਣਾ।
ਤੇ ਕਿੰਨੇ ਦੀ ਕਰੀਏ?
ਹਾਂਜੀ, ਅਠਾਈ ਦੀ ਦੇ ਦਈਏ,
ਕਰਦੀ ਹੋਰ ਲੋਹੜੀ ਆਈ ਆ ਹੁਣ।
ਲੋਹੜੀ ਦੇ ਮੌਕਾ ਲਾ ਦਈਏ।
ਹਾਂਜੀ,
ਤੁਸੀਂ ਚਾਚਾ ਭਤੀਜਾ ਕਰ ਲਓ ਜੋ ਕਰਨਾ, ਮੈਂ ਹਾਂ ਕਰ ਦੂੰ। ਹੁਣ ਦੱਸੋ, ਹੁਣ ਦੱਸੋ ਵੀ
ਕਰ ਦੋ ਆ। ਕਿੰਨੇ ਦੀ ਕਰਦੀ ਹੈ ਛੋਟੇ ਵੀਰ?
ਛੱਬੀ ਹਜ਼ਾਰ ਦੀ।
ਛੱਬੀ ਦੀ, ਪੰਜੀ ਦੀ ਜਾਣ ਦੋ, ਪੰਜੀ ਦੀ ਜਾਣ ਦੋ।
ਕਰਤਾ ਜੇ ਜਾਂ ਸੌ ਰੁਪਿਆ ਛੋੜ ਜੇ ਕੋਈ ਵੀਰ ਫੋਨ ਵਾਲੇ ਮੋੜਦਾ ਨਹੀਂ ਗਾ ਤੇ ਕੇ ਤੋਰੂ। ਅੱਜ ਲੋਹੜੀ ਹੈ ਤੇ ਲੋਹੜੀ ਤੇ ਆਫਰ ਹੀ ਲੱਗਣਾ ਹੀ, ਕੋਈ ਦਊ ਨਹੀਂ ਆ ਵਛੀ ਇਹਦੇ ਨਾਲ ਦੀ ਕੋਈ ਐਡੀ ਸੀਲੀ ਵਾਲੀ ਤੇ ਐਡੀ ਚਮਕ ਵਾਲੀ ਇੱਥੇ ਦੇ ਦੇਣੀ ਮੈਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਆ ਜਿਹੜੀ ਜੀ ਹੁਣ?
ਹਰਪੀ ਭਾਈ, ਇਹ ਥੱਲੇ ਅੱਠ ਕਿਲੋ ਦੁੱਧ ਆ, ਇਹਨੂੰ ਸੂਈ ਨੂੰ ਹੋਇਆ ਮਹੀਨਾ।
ਅੱਛਾ ਅੱਛਾ,
ਠੀਕ ਹੈ, ਇਹ ਆਈ ਆ ਉਹੋ ਜਿਹੇ ਘਰੋਂ ਸਾਂਭ ਵੀ ਨਹੀਂ ਕਿਨੇ ਗਾਂ, ਲਿੱਸੀ ਆ ਥੋੜੀ ਜਿਹੀ, ਜਾਤ ਬਰੀਡ ਬੜੀ ਆ।
ਗਾਂ ਲਿੱਸੀ ਥੋੜੀ ਹੈ ਨਾ। ਹਾਂਜੀ,
ਹਾਂ, ਤੇ ਸੀਲੀ ਇਹ ਵੀ ਵੇਖ ਲਾ, ਲੈ ਆ ਲੈ, ਹਾਂ ਵੇਖ ਲਾ, ਥਾਣ ਵੇਖ ਵਛੀ ਦਾ, ਆ ਵੇਖੀ।
ਠੀਕ ਹੈ ਜੀ। ਸੀਲ ਹੈ ਵੀ ਪੂਰੀ ਹੈ ਨਾ। ਆ ਦੇਖ ਸਕਦੇ ਜੀ, ਧਾਰ ਇਹਦੀ ਵੀ ਸਾਫ਼ ਹੈ ਜਿਹੜੀ।
ਤੇ
ਠੀਕ ਹੈ ਜੀ, ਲਿਆ ਖੋਲੀਏ ਫਿਰ ਇਹਨਾਂ ਵੀ ਤੋਰ ਦਈਏ। ਇਹਦੇ ਕੋਲ ਦੁੱਧ ਕਿੰਨਾ ਪੱਕਾ?
ਇਹਦੇ ਕੋਲੋਂ ਅੱਠ ਕਿਲੋ ਹੈ, ਦਸ ਨੌ ਨੌ ਕਿਲੋ ਇਹ ਦੋਵਾਂ ਥੱਲੇ, ਇਹਦੇ ਥੱਲੇ ਦਸ ਹੈ, ਇਹਦੇ ਥੱਲੇ ਨੌ, ਇਹਦੇ ਥੱਲੇ ਨੌ, ਇਹਦੇ ਥੱਲੇ ਅੱਠ ਕਿਲੋ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਕਿਲੋ ਦੁੱਧ ਘੱਟ ਦੱਸਣਾ ਜਾ ਕੇ ਵਧੇ ਮਜ਼ਾ ਫੇਰ ਆਉਣਾ ਜੇ ਵੇਚਣ ਦਾ।
ਤੇ ਬਾਕੀ ਇਹ ਆ ਵੀ ਗਾਂ ਜੇ ਕੋਈ ਬੰਦਾ ਤਿਆਰ ਕਰ ਲੇ
ਠੀਕ ਆ। ਵੱਛੀ ਸ਼ਾਮ ਲਿੱਸੀ ਥੋੜੀ ਰਹੀ ਆ, ਵੱਛੀ ਯਾਰ ਬਰੀਡ ਚੰਗੀ ਆ।
ਤੇ ਚੰਗੀ ਰਕਮ ਨਾਲ ਜੋੜਨ ਵਾਲੀਆਂ ਵਾ, ਤੇ ਇਹ ਵੀ ਸਾਂਭ ਕੇ ਦੁੱਧ ਵਧਣ ਵਾਲੀ ਹੈ ਵੀ ਜਿਹੜੀ ਆ।
ਹਾਂਜੀ ਹਾਂਜੀ।
ਕਈ ਵਾਰੀ ਪਸ਼ੂ ਚੰਗਾ ਹੁੰਦਾ ਵਾ, ਸਾਂਭ ਨਹੀਂ ਹੋਈ ਹੁੰਦੀ।
ਹਰਪੀ ਭਾਈ, ਠੰਡ ਠੁੰਡ ਦਾ ਕਰਕੇ ਨਾ ਡੰਗਰ ਸਾਰੇ ਘਟੇ ਆ, ਠੰਡ ਜ਼ਿਆਦਾ ਪੈ ਗਈ ਆ।
ਇੱਕ ਮੌਸਮ ਵੀ ਹੁਣ ਕਾਫੀ ਠੰਡਾ ਵਾ, ਜ਼ਿਆਦਾਤਰ ਅੰਦਰੇ ਬੱਝੀਆਂ ਰਹਿੰਦੀਆਂ, ਇੱਕੋ ਜਗ੍ਹਾ ਰਹਿੰਦੀਆਂ ਵਾ।
ਹਾਂ, ਐ ਇਹਦੇ ਨਾਲ ਦੀ ਵੱਛੀ ਤੀਹ ਦੀ ਪੈਂਤੀ ਪੈਂਤੀ ਹਜ਼ਾਰ ਦੀ ਵੱਛੀ ਵੇਚਤੀ ਆ, ਹੁਣ ਠੰਡ ਦਾ ਕਰਕੇ ਸਾਡਾ ਵੀ ਵਸ ਨਹੀਂ ਚੱਲਣ ਡਿਆ।
ਤੇ ਇਹਦਾ ਫਿਰ ਮੁੱਲ ਕਿੰਨਾ ਕੁ?
ਹਰਪੀ ਛੋਟਾ ਹੀ ਆ, ਦੇ ਦੇ ਅਠਾਈ ਦੀ,
ਪੰਜੀ ਦੀ,
ਚੌਵੀ ਦੀ।
ਤੇਈ ਦੀ, ਅੱਛਾ ਬਾਈ ਦੀ।
ਬਾਈ ਦੀ।
ਅੱਛਾ ਠੀਕ, ਬਾਈ ਦੀ ਜਾਣ ਦੋ ਫਿਰ ਅੱਜ।
ਸ਼ੰਕਰ ਰਲ ਗਏ ਜੇ ਜਾ ਹੋ ਗਈ ਜੇ, ਹੋ ਗਈ ਦੇਤੀ ਕਹਿ ਮੁੰਡੇ ਨੇ ਕਹਿਤਾ ਨਾ ਮੋਣਾ ਲੋਹੜੀ ਲੋਹੜੀ ਦਾ ਆਫਰ ਹੀ ਲਾਉਣਾ ਹੀ।
ਪਿੱਛੇ ਆਵਾਜ਼ ਆ ਗਈ।
ਠੀਕ ਹੈ, ਤੇ ਵੀਰ ਨਾ ਅੱਜ ਐਰਕਾ ਛੋੜ ਵਾਲਾ ਕੰਮ ਹੈ ਤੇ ਫੋਨ ਕੋਈ ਲਾਵੇ ਮੋੜਦਾ ਫੇਰ ਵੀ ਨਹੀਂ, ਮੈਂ ਦੇ ਦਊਂਗਾ।
ਠੀਕ ਹੈ ਜੀ। ਅੱਜ ਛੋਟੇ ਵੀਰ ਨੇ ਵੀ ਵੇਚ ਕੇ ਛੱਡਣੀਆਂ, ਉਹਨਾਂ ਵੀ ਇਹ ਆ ਵੀ ਫਿਰ ਗੁੱਡੀਆਂ ਡਾਉਣੀਆਂ ਵਾ ਫਿਰ, ਤੇ
ਹਾਂ, ਗੁੱਡੀਆਂ ਡਾਉਣੀਆਂ ਉਹਨੇ ਅੱਗੇ ਡਿਆ ਕਹਿਣ ਵੀ ਪਾਪਾ ਕੱਲ ਵਿਹਲੇ ਹੋਈਏ ਤੁਹਾਨੂੰ ਵੇਚ ਕੇ ਤੇ ਕੱਲ ਗੁੱਡੀਆਂ ਚੜਾਉਣੀਆਂ ਦੋ ਦਿਨ।
ਵਿਹਲੇ ਹੋਵੋ ਤੇ ਫੇਰ ਹੀ ਆ, ਨਹੀਂ ਤੇ ਬਾਅਦ ਚ।
ਹਾਂ, ਉਧਰ ਉਹਨੂੰ ਪਤਾ ਵੀ ਹਰਪ੍ਰੀਤ ਭਾਈ ਨੇ ਵੀ ਗੁੱਡੀਆਂ ਚੜਾਉਣੀਆਂ ਤੇ ਇਹਨਾਂ ਵੀ ਦੋ ਦਿਨ ਲਾ ਦੇਣੇ ਤੇ ਮੈਂ ਵੀ ਦੋ ਦਿਨ ਲਾ ਲਾਂ।
ਹਾਂਜੀ, ਹੁਣ ਸਾਡੀ ਵੀ ਦੋ ਦਿਨ ਛੁੱਟੀ ਆ ਬਾਅਦ ਚੋਂ, ਤੇ ਚਲੋ ਦਿਨ ਦਿਹਾੜ ਆ।
ਆਹੋ ਆਹੋ, ਹਾਂਜੀ ਹਾਂਜੀ। ਚਲੋ ਬੱਚਿਆਂ ਦਾ ਹੁੰਦਾ ਹਰਪ੍ਰੀਤ ਭਾਈ, ਅਸੀਂ ਵੀ ਨਿੱਕੇ ਨਿੱਕੇ ਹੁੰਦੇ ਇਹੋ ਕੰਮ ਕਰਦੇ ਰਹੇ ਆਂਗੇ।
ਤੇ ਹਾਂਜੀ ਹਾਂਜੀ ਹੁੰਦਾ ਏ। ਨਹੀਂ ਚਲੋ ਕਰਨਾ ਵੀ ਚਾਹੀਦਾ ਵਾ।
ਹਰਪ੍ਰੀਤ ਭਾਈ, ਗਾਂ ਦੇਖੋ,
ਹਾਂਜੀ,
ਦੁੱਧ ਦੇ ਲਈ ਅੱਠ ਕਿਲੋ ਸੱਤ ਕਿਲੋ ਕਰਕੇ ਦੇਣਾ, ਕੋਈ ਨਿਆਣਾ ਨਹੀਂ ਪਾਉਣਾ, ਕੁਝ ਨਹੀਂ ਪਾਉਣਾ, ਇਹਦੇ ਵੀ ਇਦਾਂ ਹੀ ਥੱਲੇ ਪੈ ਜਾ।
ਠੀਕ ਆ। ਅੱਛਾ,
ਆਹ ਵੇਖ, ਆ ਲੈ, ਠੀਕ ਆ, ਆ ਲੈ ਬਸ।
ਤੋਰੋ ਫਿਰ ਇਹਨਾਂ ਨੂੰ। ਅੱਛਾ, ਇਸ ਤਰ੍ਹਾਂ ਬਹਿ ਕੇ ਦਿਖਾ ਦਈਏ ਇੱਕ ਵਾਰੀ ਪਹਿਲਾਂ। ਆਹ ਦੇਖ ਸਕਦੇ ਜੀ।
ਵੇ ਥਣ ਕੀ ਲੱਗਾ ਵਛੀ ਨੂੰ, ਆ ਲੈ। ਐਰਕਾ ਮੈਂ ਧਾਰਾਂ ਸਾਰਿਆਂ ਦੀਆਂ ਮਾਰ ਮਾਰ ਦੇਣੀਆਂ ਈ।
ਠੀਕ ਆ।
ਹੱਥ ਮੇਰਾ ਇੱਕ ਹੀ ਕੰਮ ਕਰਦਾ ਵਾ,
ਬਾਕੀ ਇਹ ਆ ਵੀ ਦੋ ਹੱਥਾਂ ਨਾਲ ਤਾਂ ਨਹੀਂ ਮਾਰਨ ਦੇ, ਦੂਸਰੇ ਹੱਥ ਦੀਆਂ ਉਂਗਲਾਂ ਜਿਹੜੀਆਂ ਵੱਡੀਆਂ, ਉਹ ਦੇਖ ਸਕਦੇ ਉਂਗਲਾਂ ਨਹੀਂ ਹੈਗੀਆਂ।
ਉਂਗਲਾਂ ਵੇ ਕੱਟੀਆਂ ਨਾ, ਇੱਕੋ ਹੱਥ ਮੈਂ ਪਾਸ ਹੀ ਇੱਕ ਹੱਥ ਹੱਥ ਵੀ ਕਰਦਾ ਇੱਕ ਹੱਥ ਨਾਲ, ਤੇ ਉਹਦਾ ਮੁੰਡਾ ਮੇਰੇ ਨਾਲ ਜਿਹੜਾ ਹੁੰਦਾ ਉਹਨੇ ਚੌਕ ਕਰਨੀ ਹੁੰਦੀ ਆ।
ਅੱਛਾ ਜੀ, ਠੀਕ ਹੈ ਜੀ।
ਤੇ ਨਾਲੇ ਵੀਰਾਂ ਦੇ ਇਤਬਾਰ ਵੀ ਹੁੰਦਾ। ਯਾਦ ਬਰੀਡ ਵੇ ਵੱਛੀ ਦੀ ਯਾਦ ਕੀ ਆ, ਦੇ ਭਾਅ ਨਾ ਦੇਣੀ ਆ।
ਹਾਂਜੀ, ਠੀਕ ਹੈ ਜੀ। ਇਹਦੇ ਕੋਲ ਕਿੰਨਾ? ਸੱਤ ਕਿਲੋ।
ਸੱਤ ਕਿਲੋ ਲੀਟਰ ਦਾ ਹੈ, ਅੱਠ ਤੇਰਾਂ ਸੱਤ ਹੀ ਉਹ। ਅੱਜ ਕਿਲੋ ਕਿਲੋ ਦੁੱਧ ਵੀ ਘੱਟ ਦੱਸਿਆ ਜੀ।
ਬਾਕੀ ਇਹ ਆ ਵੀ ਜਦੋਂ ਇਹ ਵੀ ਤਾਜ਼ੀ ਸੂਈ ਹੋ ਗਈ, ਦੁੱਧ ਇਹਨੇ ਵੀ ਚੰਗਾ ਕੱਢਿਆ ਹੋਣਾ ਵਾ। ਤਜਰਾ ਸਾਰੀਆਂ ਵੀਹ ਪਲੱਸ ਵਾਲੀਆਂ ਵਾ।
ਯਾਦ ਤਾਂ ਮੈਨੂੰ ਨਹੀਂ ਪਤਾ ਕਿਹੜੀ ਹੋਏ, ਤੇ ਤੁਸੀਂ ਦੱਸਣਾ ਕਿਹੜੀ ਜਾਤ ਆ।
ਬਾਕੀ ਚਲੋ ਸਾਰੇ ਵੀਰ ਵੇਖਣੀ ਦੇ, ਆਪੇ ਪਤਾ ਲੱਗ ਹੀ ਜਾਣਾ। ਤੇ ਮੁੱਲ ਫਿਰ ਇਹਦਾ ਵੀਰ ਜੀ?
ਹਰਪ੍ਰੀਤ ਭਾਈ, ਤੁਹਾਨੂੰ ਪਤਾ ਵੀ ਲੋਹੜੀ ਦੇ ਐਰਕਾ ਆਫਰ ਵਾਲਾ ਹਿਸਾਬ ਹੀ ਆ, ਮਾਲ ਵੇਚਣਾ ਸਾਰਾ।
ਠੀਕ ਹੈ ਜੀ।
ਮੈਂ ਤੈਨੂੰ ਦੱਸਣ ਡਿਆ ਵੀ ਦੋ ਦਿਨ ਮੇਰੇ ਵੀ ਭਲਵਾਨ ਹੋਣਾ ਆਖੇ ਨੀ ਲੱਗਣਾ ਤੇ ਮੇਰੇ ਤੇ ਪੱਠੇ ਵੀ ਨਹੀਂ ਪੈਣੇ।
ਹਾਂਜੀ ਹਾਂਜੀ।
ਆਏ ਕਿਆ ਦੇ ਦੇਣੀਆਂ, ਦੇ ਦੀ ਇੱਕੀ ਦੀ,
ਵੀਹ ਅੰਦਰ ਲਿਆਓ ਫਿਰ।
ਇਹ ਅੰਦਰ ਲੈ ਆਈਏ ਉੱਨੀ ਦੀ, ਸਤਾਰਾਂ ਦੀ ਜਾ ਹੋ ਗਈ ਜੇ, ਜਾਓ ਕਰਤੀ ਜੇ, ਕਰਤੀ ਜੇ ਸਤਾਰਾਂ ਹਜ਼ਾਰ ਚੋਂ ਸੌ ਸੌ ਉੜੀ ਜੇ।
ਕਿੰਨੀ ਕਿੰਨੇ ਦੀ ਕਰ ਦਈਏ? ਸਤਾਰਾਂ ਦੀ? ਚਲੋ ਜਾਣ ਦੋ, ਸਤਾਰਾਂ ਹੀ ਅੱਜ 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 ਵੇਚ ਕੇ ਛੱਡਣੀਆਂ ਜ਼ਿਆਦਾ ਨਾ।
ਇਹ ਇਹ ਤੁਹਾਡੇ ਤੇ ਡਿਪੈਂਡ ਦੋਵਾਂ ਭਰਾਵਾਂ ਦੇ, ਜੋ ਮਰਜ਼ੀ ਕਰੀ ਜਾਓ। ਹਾਂਜੀ ਹਰਪ੍ਰੀਤ ਭਾਈ, ਸਾਹੀਵਾਲ ਐਡ ਸੂਈ ਦੂਜੇ ਸੂਈ, ਆਓ ਹੀ ਬੱਚਾ ਵਿਖਾ ਦੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਠੀਕ ਹੈ, ਅੱਜ ਹੀ ਆਈ ਹੂੰ, ਠੀਕ ਹੈ, ਹੁਣੇ ਘੰਟਾ ਕੀ ਹੋਇਆ ਆਈ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਦੁੱਧ ਇਹਦੇ ਥੱਲੇ ਦਸ ਕਿਲੋ ਆਂਦੇ, ਨੌ ਕਿਲੋ ਦੁੱਧ ਕਰਕੇ ਦੇਣਾ ਮੈਂ।
ਅੱਛਾ,
ਸੂਆ ਦੂਜਾ ਹੀ, ਥਾਣ ਵਿਖਾ ਤੂੰ ਇਹਦਾ ਵੀ ਕੀ ਆ, ਕੋਈ ਨਿਆਣਾ ਨਹੀਂ ਪਾਉਣਾ, ਕੁਝ ਨਹੀਂ, ਏਦਾਂ ਬੱਚਾ ਲਾ ਕੇ ਥੱਲੇ ਬਹਿ ਜਾਣਾ ਇਹਦੇ। ਯਾਦ ਵੀ ਥਾਣ ਵਿਖਾ ਤੂੰ ਗਾਂ ਦੇ ਕੀ ਚੀਜ਼ ਆ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹ ਅੱਜ ਹੀ ਆਈ ਆ?
ਇਹ ਅੱਜ ਹੀ ਆਈ, ਇਹ ਹੁਣ ਇਹ ਘੰਟਾ ਕੀ ਹੋਇਆ ਆਈ ਨੂੰ, ਇਹਦਾ ਸਰਵ ਆਪਾਂ ਹੀ ਲਾਇਆ ਅੱਜ।
ਠੀਕ ਹੈ। ਅੱਜ ਪਾਸ ਕਰਕੇ ਵਗੈਰਾ ਜਿਹੜੀ ਆਈ ਹੁੰਦੀ ਆ, ਥੋੜੀ ਚੋ ਚਵਾ ਕੇ ਆਈ।
ਹਾਂਜੀ ਹਾਂਜੀ, ਚੋਇਆ ਡੇਢ ਦੋ ਕਿਲੋ ਦੁੱਧ ਚੋ ਕੇ ਨਾ ਲੈ ਕੇ ਤੇ ਫੇਰ ਹੀ ਆਈ ਹੈ। ਹਾਂਜੀ ਹਾਂਜੀ, ਇਹ ਥੱਲੇ ਹਰਪੀ ਭਾਈ ਦਸ ਕਿਲੋ, ਨੌ ਕਿਲੋ ਪੱਕਾ
ਕਿੰਨਾ ਹੁਣ ਇਹਦੇ ਕੋਲ ਦੁੱਧ? ਠੀਕ ਹੈ ਜੀ।
ਦੁੱਧ। ਤਾਂ ਅੰਦਾਜ਼ਾ ਵੀ ਅੱਜ ਕਿਲੋ ਕਿਲੋ ਘਟਾਤਾ ਜੇ ਥਾਣ ਨੂੰ। ਥਾਣ ਵਿਖਾਓ ਵੱਛੀ ਦੇ, ਯਾਦ ਬਰੀਡ ਵੇਖੋ, ਚਮਕ ਵੇਖੋ, ਰਾਜੀ ਦੂਜੀ ਚੰਗੀ ਆ।
ਆਜੋ, ਲੈ ਆਓ ਜੀ। ਬਾਕੀ ਠੰਡ ਠੁੰਡ ਕਾਫੀ ਆ, ਬੱਚੇ ਨੂੰ ਵੀ ਥੋੜੀ ਠੰਡ ਲੱਗੀ ਆ ਜ਼ਿਆਦਾ।
ਆ ਠੰਡ ਜ਼ਿਆਦਾ ਹਰਪੀ ਭਾਈ, ਤੇ ਨਾਲ ਤੁਹਾਡੇ ਸਾਹਮਣੇ ਅਜੇ ਨਾ ਤੇ ਗਾਈਆਂ ਚੋਈਆਂ, ਟਾਈਮ ਹੀ ਸਾਢੇ ਤਿੰਨ ਚਾਰ ਦਾ ਹੀ ਆ।
ਹਾਂਜੀ।
ਆਹੋ, ਚਵਾਈ ਦਾ ਟਾਈਮ ਉਹ ਚ ਕਹਿ ਰਿਹਾ ਘੰਟਾ ਡੇਢ ਘੰਟਾ ਚਵਾਈ ਚ ਵੀ।
ਤੇ ਮੁੱਲ ਇਹਦਾ ਫਿਰ ਕਿੰਨਾ ਕੁ?
ਛੋਟਾ ਜਿਹਾ ਹੀ ਤੀਹ ਹਜ਼ਾਰ ਦੇ ਦੀ,
ਹੋਰ ਆਉਣ ਥੱਲੇ।
ਅਠਾਈ ਦੀ ਛੱਬੀ ਦੀ ਠੀਕ।
ਕਿੰਨੇ ਦੀ ਕਰ ਦਈਏ? ਪੰਜੀ ਦੇ ਜਾਣ ਦਾ।
ਮੇਰਾ ਵੀਰ ਚਾਹੇ ਆਹ ਲੈ ਲੈ, ਚਾਹੇ ਆਹ ਲੈ ਲੈ, ਪੰਜਾਹ ਹਜ਼ਾਰ ਦਾ ਜੋੜਾ, ਚਾਹੇ ਲਾਸਟ ਵਾਲੀ ਲੈ ਲੈ, ਚਾਹੇ ਆਹ ਲੈ ਲੈ, ਜੋੜਾ ਲੈ ਲੈ ਪੰਜਾਹ ਹਜ਼ਾਰ ਦਾ, ਪੰਜੀ ਹਜ਼ਾਰ ਪੰਜ ਸੌ ਹੋਰ ਥੱਲੇ, ਸਾਢੇ ਉਣੰਜਾ ਹਜ਼ਾਰ ਦਾ ਜੋੜਾ ਦਊ, ਕੋਈ ਦਊ ਨਾ ਮੈਂ ਦਊਂਗਾ ਇਹ ਜੋੜਾ, ਇਕੱਠਾ ਜੋੜਾ ਕੋਈ ਲਊ ਤੇ, ਜੇ ਇਕੱਠਾ ਜੋੜਾ ਲਊਗਾ ਤੇ ਹਾਂ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ।
ਅੱਛਾ, ਪੰਜਾਹ ਪੰਜੀ ਪੰਜੀ ਦੇ ਹਿਸਾਬ ਨਾਲ ਹਨਾ। ਅੱਛਾ, ਤੇ ਬਾਕੀ ਇੱਥੋਂ ਆਓ ਆਪਣੀ ਚੋ ਚਵਾ ਕੇ ਤਸੱਲੀ। ਇਹ ਆ ਵੀ ਤੁਹਾਡੇ ਘਰੋਂ ਕੋਈ ਚੋਲੇ, ਬਾਅਦ ਚੋਂ ਕੋਈ ਰਾਜੀ ਖੁਸ਼ੀ ਦਾ ਫੋਨ ਕਰੇ।
ਆ ਰਾਜੀ ਖੁਸ਼ੀ ਦਾ ਫੋਨ ਕਰੇ, ਇਹ ਆਖੇ ਮੁੜ ਕੇ ਕਈ ਵੇਲੇ ਗਾਹਕ ਇੱਥੇ ਵੀਰ ਆ ਵੀ ਜਾਂਦੇ ਤੇ ਪਸੰਦ ਕਰਕੇ ਲੈ ਜਾਂਦੇ, ਤੇ ਦੂਜੇ ਦਿਨਾਂ ਦੇ ਯਾਰ ਭਾਈ ਉਹਦੇ ਤੇ ਦੁੱਧ ਘੱਟ ਦਿੱਤਾ।
ਹਾਂਜੀ
ਭਾਈ ਇਹਨੇ ਤਿੰਨ ਦੋ ਤਿੰਨ ਘੰਟੇ ਗੱਡੀ 'ਚ ਰਹਿਣਾ, ਉਹਨੇ ਤੇ ਜਾ ਕੇ ਦੁੱਧ ਘਟਣਾ ਹੀ ਘਟਣਾ, ਠੰਡ ਬੜੀ ਆ, ਤੁਹਾਡਾ ਆਟਾ ਵੀ ਬਸ ਨਹੀਂ ਚੱਲਦਾ, ਅਸੀਂ ਕਰੀ ਹੁਣ
ਹਾਂਜੀ। ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚੱਕ ਕੇ ਖਣ।
ਤਸੱਲੀ ਕਰਕੇ ਲੈ ਕੇ ਜਾਓ।